ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਅਧੀਨ ਆਪਾਂ ਗਣਿਤ ਦਾ ਕੰਮ ਸ਼ੁਰੂ ਕੀਤਾ ਸੀ ਪੰਜਵੀਂ ਦਾ, ਤਾਂ ਉਹਦੇ ਵਿੱਚ ਬੇਟਾ ਦੋ ਪੁਆਇੰਟ ਤਿੰਨ ਅਭਿਆਸ ਦੇ ਉੱਤੇ ਤੇ ਉਹਦੇ ਬਾਰਾਂ ਨੰਬਰ ਸਵਾਲ ਤੇ ਪਹੁੰਚੇ ਹੋਏ ਆ। ਧਿਆਨ ਨਾਲ ਦੇਖੋ, ਕਹਿੰਦਾ ਛੇ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਵਿੱਚੋਂ ਪੰਤਾਲੀ ਹਜ਼ਾਰ ਪੰਜ ਸੌ ਪਚਵੰਜਾ ਘਟਾਓ। ਤਾਂ ਬੇਟਾ ਛੇ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ, ਛੇ ਅੰਕਾਂ ਦੀ ਛੋਟੀ ਸੰਖਿਆ ਕਿਹੜੀ ਹੋਊਗੀ ਬੇਟਾ? ਏਕੇ ਦੇ ਨਾਲ ਪੰਜ ਬਿੰਦੀਆਂ, ਠੀਕ ਹੈ, ਛੇ ਅੰਕਾਂ ਦੀ ਹੋਊਗੀ, ਕਿਉਂਕਿ ਤੁਹਾਨੂੰ ਦੱਸਿਆ ਸੀ ਇਕਾਈ ਸਥਾਨ ਤੇ ਸਭ ਤੋਂ ਛੋਟੇ ਅੰਕ ਆਪਾਂ ਲਿਖਣੇ ਹੁੰਦੇ ਆ। ਤੇ ਬੇਟਾ ਇਹਦੇ ਵਿੱਚੋਂ ਘਟਾਉਣੇ ਕਿਹੜੇ ਆਪਾਂ? ਪੰਤਾਲੀ ਹਜ਼ਾਰ ਪੰਜ ਸੌ ਪਚਵੰਜਾ, ਪੰਤਾਲੀ ਹਜ਼ਾਰ ਪੰਜ ਸੌ ਪਚਵੰਜਾ ਘਟਾਉਣੇ ਆ। ਦਸਾਂ ਚੋਂ ਪੰਜ ਗਏ, ਪੰਜ ਬਾਕੀ, ਇੱਥੇ ਨੌ ਰਹਿ ਗਏ, ਨੌਆਂ ਚੋਂ ਪੰਜ ਗਏ, ਚਾਰ ਬਾਕੀ, ਇੱਥੇ ਵੀ ਨੌ ਰਹਿ ਗਏ, ਨੌਆਂ ਚੋਂ ਪੰਜ ਗਏ, ਚਾਰ ਬਾਕੀ, ਇੱਥੇ ਵੀ ਨੌ ਰਹਿ ਗਏ, ਨੌਆਂ ਚੋਂ ਪੰਜ ਗਏ, ਚਾਰ ਬਾਕੀ, ਇੱਥੇ ਵੀ ਨੌ ਰਹਿ ਗਏ ਸੀਗੇ ਬੇਟਾ, ਕਿਉਂਕਿ ਇੰਨੇ ਹਾਸਲ ਇੱਧਰ ਜ਼ੀਰੋ ਰਹਿ ਗਈ, ਇੱਥੇ ਦਸ ਬਣੇ ਸੀ, ਫਿਰ ਅੱਗੇ ਗਿਆ ਚੱਲਿਆ ਨਾ ਹਾਸਲ, ਤਾਂ ਨੌਆਂ ਚੋਂ ਚਾਰ ਗਏ, ਪੰਜ ਬਾਕੀ, ਤਾਂ ਤਿੰਨਾਂ ਬਾਅਦ ਕੌਮਾ ਲਾਵਾਂਗੇ ਤਾਂ ਇਹ ਆਜੂ ਚੁਰੰਜਾ ਹਜ਼ਾਰ ਚਾਰ ਸੌ ਪੰਤਾਲੀ। ਇਹ ਸਿੰਦਾ ਸਤਨਾਮ ਕੋਲ ਅੱਠ ਹਜ਼ਾਰ ਸੱਤ ਸੌ ਪੈਂਹਠ ਰੁਪਏ ਸਨ। ਉਸ ਦੇ ਮਾਮਾ ਜੀ ਨੇ ਉਸ ਨੂੰ ਪੱਚੀ ਸੌ ਹੋਰ ਦਿੱਤੇ। ਫਿਰ ਸਤਨਾਮ ਨੇ ਆਪਣੀ ਕੁੱਲ ਰੁਪਈਆਂ ਵਿੱਚੋਂ ਭੈਣ ਨੂੰ ਚਾਰ ਹਜ਼ਾਰ ਸੱਤ ਸੌ ਸੱਤਰ ਰੁਪਏ ਦਿੱਤੇ। ਹੁਣ ਉਸ ਕੋਲ ਕਿੰਨੇ ਰੁਪਈਏ ਬਾਕੀ ਹਨ? ਤਾਂ ਬੇਟਾ ਇਹ ਆ ਗਿਆ ਸਵਾਲ ਨੰਬਰ ਤਿੰਨ। ਸਤਨਾਮ ਸਤਨਾਮ ਕੋਲ ਕਿੰਨੇ ਰੁਪਈਏ ਸ਼ੁਰੂ ਦੇ ਵਿੱਚ ਬੇਟਾ? ਅੱਠ ਹਜ਼ਾਰ ਸੱਤ ਸੌ ਪੈਂਹਠ ਰੁਪਈਏ, ਠੀਕ ਹੈ। ਤੇ ਉਹਦੇ ਮਾਮਾ ਜੀ ਨੇ ਮਾਮਾ ਜੀ ਨੇ ਦਿੱਤੇ ਕਿੰਨੇ ਦਿੱਤੇ ਬੇਟਾ ਮਾਮਾ ਜੀ ਨੇ? ਚਾਰ ਹਜ਼ਾਰ ਸੱਤ ਸੌ ਸੱਤਰ ਰੁਪਈਏ, ਠੀਕ ਹੈ। ਤਾਂ ਕੁੱਲ ਕਿੰਨੇ ਹੋ ਗਏ ਹੁਣ? ਕੁੱਲ ਰੁਪਈਏ ਕਿੰਨੇ ਹੋ ਗਏ ਬੇਟਾ ਸਤਨਾਮ ਕੋਲੇ? ਇਹਨੂੰ ਜੋੜ ਦਾਂਗੇ, ਪੰਜ ਦੇ ਪੰਜ, ਛੇ ਤੇ ਸੱਤ ਤੇਰਾਂ, ਹਾਸਲ ਇੱਕ, ਇੱਕ ਤੇ ਸੱਤ ਅੱਠ ਤੇ ਸੱਤ ਪੰਦਰਾਂ, ਇੱਕ ਹਾਸਲ ਆ ਗਿਆ, ਇੱਕ ਤੇ ਅੱਠ ਨੌ ਤੇ ਚਾਰ ਤੇਰਾਂ, ਤਾਂ ਤੇਰਾਂ ਹਜ਼ਾਰ ਪੰਜ ਸੌ ਪੈਂਤੀ ਰੁਪਈਏ ਕੁੱਲ ਹੋ ਗਏ ਉਹਦੇ ਵਿੱਚੋਂ। ਫਿਰ ਕਹਿੰਦਾ ਉਹਨੇ ਕੁੱਲ ਰੁਪਈਆਂ ਵਿੱਚੋਂ ਆਪਣੀ ਭੈਣ ਨੂੰ ਚਾਰ ਹਜ਼ਾਰ ਸੱਤ ਸੌ ਸੱਤਰ ਰੁਪਏ ਦੇ ਦਿੱਤੇ, ਠੀਕ ਹੈ। ਘਟਾਓ ਭੈਣ ਨੂੰ ਦਿੱਤੇ। ਕਿੰਨੇ ਦਿੱਤੇ ਬੇਟਾ? ਚਾਰ ਹਜ਼ਾਰ ਸੱਤ ਸੌ ਸੱਤਰ ਰੁਪਈਏ ਦੇ ਦਿੱਤੇ। ਤੇ ਆਪਾਂ ਭੈਣ ਨੂੰ ਦਿੱਤੇ ਇਹਦੇ ਵਿੱਚੋਂ ਘਟਾ ਦਾਂਗੇ। ਪੰਜਾਂ ਦੇ ਪੰਜ ਆ ਗਏ ਬੇਟਾ, ਤਿੰਨਾਂ ਚੋਂ ਸੱਤ ਨਹੀਂ, ਤੇਰਾਂ ਚੋਂ ਸੱਤ ਗਏ ਛੇ, ਇੱਥੇ ਚਾਰ ਰਹਿ ਗਏ। ਇੱਧਰੋਂ ਹਾਸਲ ਹੋਊਗਾ ਚੌਦਾਂ ਚੋਂ ਸੱਤ ਗਏ ਸੱਤ, ਇੱਥੇ ਦੋ ਰਹਿ ਗਏ, ਇੱਥੋਂ ਹਾਸਲ ਹੋਊਗਾ ਬਾਰਾਂ, ਬਾਰਾਂ ਚੋਂ ਚਾਰ ਗਏ ਅੱਠ। ਠੀਕ ਹੈ ਬੇਟਾ, ਤਾਂ ਉਹਦੇ ਕੋਲ ਕਿੰਨੇ ਰਹਿ ਗਏ? ਅੱਠ ਹਜ਼ਾਰ ਸੱਤ ਸੌ ਪੈਂਹਠ ਰੁਪਈਏ ਸਾਡਾ ਉੱਤਰ ਆ ਗਿਆ। ਠੀਕ ਹੈ ਬੇਟਾ, ਹੁਣ ਬੇਟਾ ਆਪਾਂ ਅਗਲੇ ਸਵਾਲ ਦੇ ਉੱਤੇ ਚੱਲਦੇ ਹਾਂ। ਅਗਲੇ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ? ਚੌਦਾਂ ਨੰਬਰ ਸਵਾਲ ਆ, ਕਹਿੰਦਾ ਚੌਦਾਂ ਨੰਬਰ ਸਵਾਲ ਦੇ ਵਿੱਚ ਦੇਖੋ ਬੇਟਾ ਕੀ ਕਹਿੰਦਾ ਪਿਆ। ਕਹਿੰਦਾ ਮਨਦੀਪ ਕੋਲ ਦਸ ਹਜ਼ਾਰ ਰੁਪਈਏ ਸਨ, ਉਸਨੇ ਬਾਜ਼ਾਰ ਵਿੱਚੋਂ ਇੱਕ ਹਜ਼ਾਰ ਪੰਜਾਹ ਦਾ ਬੂਟਾਂ ਦਾ ਜੋੜਾ ਤੇ ਛੱਤੀ ਸੌ ਰੁਪਏ ਦਾ ਇੱਕ ਕੋਟ ਪੈਂਟ ਖਰੀਦਿਆ, ਉਸ ਕੋਲ ਕਿੰਨੇ ਰੁਪਈਏ ਬਾਕੀ ਬਚੇ? ਠੀਕ ਹੈ, ਤਾਂ ਚੌਥਾ ਸਵਾਲ ਹੈ, ਕੁੱਲ ਰੁਪਈਏ ਕਿੰਨੇ ਸੀਗੇ ਬੇਟਾ? ਦਸ ਹਜ਼ਾਰ। ਇਹਦੇ ਵਿੱਚੋਂ ਕਿੰਨੇ ਬੂਟਾਂ ਦਾ ਜੋੜਾ, ਮਾਈਨਸ ਬੂਟਾਂ, ਮਾਈਨਸ ਬੂਟ ਕਰ ਦਿਓ ਸਿੱਧਾ ਹੀ, ਠੀਕ ਹੈ, ਸੌਖਾ, ਬੂਟਾਂ ਦੇ ਪੈਸੇ ਆ ਵੈਸੇ। ਤਾਂ ਇੱਕ ਹਜ਼ਾਰ ਪੰਜਾਹ, ਇੱਕ ਹਜ਼ਾਰ ਪੰਜਾਹ, ਇਹ ਬੇਟਾ ਦਸ ਹਜ਼ਾਰ ਹੈ, ਇੱਕ ਹਜ਼ਾਰ ਪੰਜਾਹ, ਠੀਕ ਹੈ, ਇਕਾਈ ਥੱਲੇ ਇਕਾਈ, ਸਾਰਾ ਕੁਛ ਇਸੇ ਤਰ੍ਹਾਂ ਚੱਲਣਾ। ਇਹ ਜਦੋਂ ਘਟਾਵਾਂਗੇ ਤਾਂ ਦ ਜ਼ੀਰੋ ਦੀ ਜ਼ੀਰੋ ਦੀ ਜ਼ੀਰੋ ਚੋਂ ਜ਼ੀਰੋ ਗਏ ਜ਼ੀਰੋ, ਦਸਾਂ ਚੋਂ ਪੰਜ ਗਏ ਪੰਜ, ਇੱਥੇ ਨੌ ਦੇ ਨੌ, ਨੌਆਂ ਚੋਂ ਇੱਕ ਗਏ ਅੱਠ। ਠੀਕ ਹੈ ਬੇਟਾ, ਤਾਂ ਅੱਗੇ ਉਹ ਕੀ ਕਹਿੰਦਾ ਸੀ ਵੀ ਕੋਟ ਪੈਂਟ ਛੱਤੀ ਸੌ ਦਾ ਖਰੀਦਿਆ, ਮਾਈਨਸ ਕੋਟ ਪੈਂਟ ਕਿੰਨੇ ਦਾ ਖਰੀਦਿਆ ਸੀਗਾ? ਛੱਤੀ ਸੌ ਰੁਪਈਏ ਦਾ। ਠੀਕ ਹੈ, ਤਾਂ ਇਹ ਘਟਾ ਦਾਂਗੇ, ਬਾਕੀ ਉਹ ਆ ਜਾਣਗੇ। ਕਹਿੰਦਾ ਉਸ ਕੋਲ ਕੀ ਪੁੱਛਦਾ ਸੀ, ਉਸ ਕੋਲ ਕਿੰਨੇ ਰੁਪਏ ਬਾਕੀ ਬਚੇ। ਤਾਂ ਬੇਟਾ ਆਪਾਂ ਇਹਦੇ ਚੋਂ ਇਹਨੂੰ ਜਦੋਂ ਘਟਾਵਾਂਗੇ, ਜ਼ੀਰੋ ਦੀ ਜ਼ੀਰੋ, ਪੰਜਾਂ ਦੇ ਪੰਜ, ਨੌਆਂ ਚੋਂ ਛੇ ਗਏ ਤਿੰਨ, ਅੱਠਾਂ ਚੋਂ ਤਿੰਨ ਗਏ ਪੰਜ, ਤਾਂ ਪੰਜ ਹਜ਼ਾਰ ਤਿੰਨ ਸੌ ਪੰਜਾਹ ਰੁਪਈਏ ਬਾਕੀ। ਉਹਦੇ ਕੋਲੇ ਕਿੰਨੇ ਰੁਪਈਏ ਅਖੀਰ 'ਤੇ ਬਾਕੀ ਬਚੇ? ਪੰਜ ਹਜ਼ਾਰ ਤਿੰਨ ਸੌ ਪੰਜਾਹ ਰੁਪਈਏ ਉੱਤਰ ਆ ਗਿਆ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਚੌਦਾਂ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।